ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਟੌਪਿਕ ਡਿਸਕਸ ਕਰਨਾ ਹੈ। ਦਰਅਸਲ ਕੈਨੇਡਾ ਦੇ ਵਿੱਚ ਇੱਕ ਉਹ ਪਰਦਾਫਾਸ਼ ਹੋਇਆ ਹੈ ਜੋ ਨੈਟਵਰਕ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਇਹ ਪਰਦਾਫਾਸ਼ ਹੈ, ਕਹਿ ਸਕਦੇ ਹਾਂ ਕਿ ਇਹ ਜਿਹੜੀ ਬ੍ਰੇਕਿੰਗ ਹੈ, ਇਹ ਆਈ ਹੈ ਈਡੀ ਦੇ ਵੱਲੋਂ, ਯਾਨੀ ਕਿ ਈਡੀ ਜਿਹੜੀ ਕਿ ਭਾਰਤ ਦੀ ਇਨਵੈਸਟੀਗੇਸ਼ਨ ਏਜੰਸੀ ਹੈ, ਉਸ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇੱਕ ਖੁਲਾਸਾ ਕੀਤਾ ਹੈ ਹਿਊਮਨ ਟ੍ਰੈਫਿਕਿੰਗ ਨੈਟਵਰਕ ਦਾ। ਦਰਅਸਲ ਇਹ ਜਿਹੜਾ ਹਿਊਮਨ ਟ੍ਰੈਫਿਕਿੰਗ ਨੈਟਵਰਕ ਹੈ, ਇਹ ਕੈਨੇਡਾ ਦੇ ਕਾਲਜਸ ਦੇ ਰਾਹੀਂ ਚੱਲਦਾ ਸੀਗਾ ਤੇ ਇਸ ਦੇ ਵਿੱਚ ਪੰਜਾਬ ਨਹੀਂ, ਪੰਜਾਬ ਦੇ ਏਜੰਟ ਪਹਿਲਾਂ ਤੋਂ ਬਦਨਾਮ ਨੇ। ਲੰਮੇ ਸਮੇਂ ਤੋਂ ਪੰਜਾਬ ਦੇ ਏਜੰਟਾਂ ਦੀ ਚਰਚਾ ਹੁੰਦੀ ਹੈ, ਪਰ ਗੁਜਰਾਤ ਦੇ ਏਜੰਟਾਂ ਨੇ ਜਿਹੜਾ ਝੰਡਾ ਗੱਡਿਆ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਨਾ ਸਿਰਫ ਗੁਜਰਾਤ ਦੇ ਏਜੰਟ ਇਹਦੇ ਵਿੱਚ ਸ਼ਾਮਲ ਨੇ, ਸਗੋਂ ਦੋ ਸੌ ਬਾਸਠ ਯਾਨੀ ਦੋ ਸੌ ਬਾਹਠ ਕੈਨੇਡੀਅਨ ਕਾਲਜ ਜਿਹੜੇ ਹੈ ਉਹ ਵੀ ਇਸ ਦੇ ਵਿੱਚ ਇਨਵੋਲਵ ਨੇ, ਜਿਹੜੇ ਕਿ ਹਿਊਮਨ ਤਸਕਰੀ ਕਰਦੇ ਸੀਗੇ। ਇਹਦੇ ਵਿੱਚ ਦੋ ਤਰੀਕੇ ਦੇ ਲੋਕ ਜਿਹੜੇ ਉਹ ਇਨਵੋਲਵ ਨੇ, ਦੋ ਆਇਡੈਂਟੀਟੀ ਆ, ਦੋ ਆਇਡੈਂਟੀਟੀਜ਼ ਨੇ ਜਿਨ੍ਹਾਂ ਦੇ ਉੱਤੇ ਖਾਸ ਕਰਕੇ ਨਜ਼ਰ ਜਿਹੜੀ ਹੈ ਉਹ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਸੀਗੀ, ਜਿਸ ਦਾ ਜਿਸ ਦੇ ਵਿੱਚ ਜੇਕਰ ਇੱਕ ਆਇਡੈਂਟੀਟੀ ਦੀ ਗੱਲ ਕੀਤੀ ਜਾਵੇ ਜਿਸ ਦੇ ਨਾਲ ਇੱਕ ਸੌ ਬਾਰਾਂ ਕੈਨੇਡਾ ਬੇਸਡ ਕਾਲਜ ਜਿਹੜੇ ਉਹ ਅਲਾਇੰਸ ਸੀਗੇ, ਤੇ ਦੂਜੀ ਆਇਡੈਂਟੀਟੀ ਦੀ ਜੇਕਰ ਗੱਲ ਕੀਤੀ ਜਾਵੇ ਉਹਦੇ ਨਾਲ ਡੇਢ ਸੌ ਤੋਂ ਵੀ ਜ਼ਿਆਦਾ ਜਿਹੜੇ ਏਜੰਟ ਹੈ, ਜਿਹੜੇ ਕਾਲਜ ਨੇ, ਉਹ ਇਨਵੋਲਵ ਸੀਗੇ ਇਸ ਹਿਊਮਨ ਟ੍ਰੈਫਿਕਿੰਗ ਨੈਟਵਰਕ ਦੇ ਵਿੱਚ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਇਹ ਵੱਡਾ ਖੁਲਾਸਾ ਹੋਇਆ ਹੈ, ਇਹਦੇ ਵਿੱਚ ਸਤਾਰਾਂ ਸੌ ਤੋਂ ਜ਼ਿਆਦਾ ਗੁਜਰਾਤ ਦੇ ਏਜੰਟ ਸ਼ਾਮਲ ਨੇ। ਪੈਂਤੀ ਸੌ ਤੋਂ ਜ਼ਿਆਦਾ ਟੋਟਲ ਆਲ ਓਵਰ ਇੰਡੀਆ ਦੇ ਜੇਕਰ ਏਜੰਟਾਂ ਦੀ ਗੱਲ ਕਰੀਏ ਤੇ ਉਹ ਸ਼ਾਮਲ ਨੇ ਹਿਊਮਨ ਟ੍ਰੈਫਿਕਿੰਗ ਦੇ ਇਸ ਕਹਿ ਸਕਦੇ ਹਾਂ ਕਿ ਵੱਡੇ ਸਕੈਮ ਦੇ ਵਿੱਚ। ਤੇ ਹੁਣ ਵੀ ਈਡੀ ਨੇ ਖੁਲਾਸਾ ਕੀਤਾ ਹੈ। ਈਡੀ ਦੀ ਜਿਹੜੀ ਤਾਜ਼ਾ ਕਹਿ ਸਕਦੇ ਸਟੇਟਮੈਂਟ, ਉਹਦੇ ਵਿੱਚ ਇਹ ਕਿਹਾ ਗਿਆ ਕਿ ਅੱਠ ਸੌ ਤੋਂ ਜ਼ਿਆਦਾ ਹੁਣ ਵੀ ਇਹਦੇ ਵਿੱਚ ਏਜੰਟਸ ਜਿਹੜੇ ਨੇ ਆਲ ਓਵਰ ਇੰਡੀਆ ਇਨਵੋਲਵ ਨੇ, ਹੁਣ ਵੀ ਐਕਟਿਵ ਹੈਗੇ ਨੇ। ਦਰਅਸਲ ਜਿਹੜਾ ਇਹ ਖੁਲਾਸਾ ਕੀਤਾ ਗਿਆ ਹੈ, ਇਹ ਇੱਕ ਫਸਟ information ਰਿਪੋਰਟ ਯਾਨੀ ਐਫ ਆਈ ਆਰ ਦੇ ਬੇਸ ਦੇ ਉੱਤੇ ਕੀਤਾ ਗਿਆ, ਜਿਹੜੀ ਕਿ ਡੀ ਸੀ ਬੀ ਦੇ ਵੱਲੋਂ ਰਜਿਸਟਰਡ ਕੀਤੀ ਗਈ ਸੀ। ਕ੍ਰਾਈਮ ਬ੍ਰਾਂਚ ਅਹਿਮਦਾਬਾਦ ਸਿਟੀ ਗੁਜਰਾਤ ਦੇ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਭਵੇਸ਼ ਅਸ਼ੋਕ ਭਾਈ ਪਟੇਲ ਤੇ ਉਹਨਾਂ ਦੇ ਫੈਮਿਲੀ ਦੇ ਚਾਰ ਮੈਂਬਰ, ਯਾਨੀ ਕਿ ਉਹਨਾਂ ਸਮੇਤ ਚਾਰ ਫੈਮਿਲੀ ਮੈਂਬਰ ਜਿਹੜੇ ਹੈ ਉਹ ਡੈੱਡ ਪਾਏ ਗਏ ਸੀਗੇ ਕੈਨੇਡਾ ਯੂਐਸ ਬਾਰਡਰ ਦੇ ਉੱਤੇ, ਅ, ਯਾਨੀ ਕੈ- ਕੈਨੇਡਾ ਯੂਐਸ ਬਾਰਡਰ ਨੂੰ ਇਲੀਗਲ ਇੰਟਰ ਕਰਦੇ ਹੋਏ। ਜਨਵਰੀ ਉੱਨੀ ਦੋ ਹਜ਼ਾਰ ਬਾਈ ਨੂੰ ਇਹ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਗਈ ਸੀ। ਕ੍ਰਾਈਮ ਬ੍ਰਾਂਚ ਅਹਿਮਦਾਬਾਦ ਦੇ ਵਿੱਚ ਇਹ ਪਹਿਲੀ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦੀ ਵੱਡੀ ਲੜੀ ਜਿਹੜੀ ਹੈ ਉਹ ਸ਼ੁਰੂ ਹੋਈ। ਸਭ ਤੋਂ ਪਹਿਲਾਂ ਈਡੀ ਦੇ ਵੱਲੋਂ ਅਹਿਮਦਾਬਾਦ ਜ਼ੋਨਲ ਆਫਿਸ ਤੋਂ ਇੱਕ ਸਰਚ ਆਪਰੇਸ਼ਨ ਕੰਡਕਟ ਕੀਤਾ ਗਿਆ, ਜਿਹੜਾ ਕਿ ਦਸੰਬਰ ਦਸ ਤੋਂ ਸ਼ੁਰੂ ਕੀਤਾ ਗਿਆ, ਜਿਹੜਾ ਕਿ ਜੇਕਰ ਆਪਾਂ ਉੱਨੀ under the Provision of Prevent of Money Laundering Act, P M L A, ਯਾਨੀ ਕਿ P M L A ਯਾਨੀ ਮਨੀ ਲਾਂਡਰਿੰਗ ਐਕਟ ਦੋ ਹਜ਼ਾਰ ਦੋ ਦੇ ਤਹਿਤ ਇਹ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕੀਤੀ ਗਈ। ਇਹ ਸਰਚ ਆਪਰੇਸ਼ਨ ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਇਹਦੇ ਵਿੱਚ ਅੱਠ ਲੋਕੇਸ਼ਨਸ ਦੇ ਉੱਤੇ ਛਾਪੇਮਾਰੀਆਂ ਤੇ ਇਨਵੈਸਟੀਗੇਸ਼ਨ ਚੱਲੀ ਇਸ ਕੇਸ ਦੇ ਵਿੱਚ, ਜਿਸ ਦੇ ਵਿੱਚ ਮੁੰਬਈ, ਯਾਨੀ ਜਿਹਨੂੰ ਆਪਾਂ ਬੰਬੇ ਵੀ ਕਹਿ ਦਿੰਨੇ ਆ, ਨਾਗਪੁਰ, ਗਾਂਧੀ ਨਗਰ ਤੇ ਵਡੋਦਰਾ, ਇਹ ਚਾਰ ਲੋਕੇਸ਼ਨ ਸਣੇ ਅੱਠ ਲੋਕੇਸ਼ਨ ਸੀਗੀਆਂ ਜਿਸ ਦੇ ਵਿੱਚ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਇਹਦੇ ਵਿੱਚ ਇੱਕ ਚੈਨਲ ਦਾ ਪਰਦਾਫਾਸ਼ ਕੀਤਾ ਗਿਆ ਕਿ ਕਿਵੇਂ ਕੈਨੇਡਾ ਤੋਂ ਇਲੀਗਲ ਢੰਗ ਦੇ ਨਾਲ ਯੂਐਸ ਦੇ ਵਿੱਚ ਹਿਊਮਨ ਟ੍ਰੈਫਿਕਿੰਗ ਦਾ ਇੱਕ ਬਹੁਤ ਵੱਡਾ ਨੈਟਵਰਕ ਚੱਲਦਾ ਸੀਗਾ, ਜਿਸ ਦੇ ਵਿੱਚ ਇੱਕ ਦੋ ਸੌ ਬਾਹਠ ਤੋਂ ਵੀ ਜ਼ਿਆਦਾ ਕਾਲਜ ਇਨਵੋਲਵ ਸੀਗੇ। ਤੇ ਸਭ ਤੋਂ ਵੱਡੀ ਗੱਲ, ਈਡੀ ਨੇ ਇਸ ਮਾਮਲੇ ਦੇ ਵਿੱਚ ਉੱਨੀ ਲੱਖ ਰੁਪਏ ਜਿਹੜੇ ਹੈ ਉਹ ਸੀਜ਼ ਕੀਤੇ ਹੈ, ਨਾਲ ਹੀ ਕੁਝ ਡਾਕੂਮੈਂਟਸ, ਕੁਝ ਡਿਜੀਟਲ ਡਿਵਾਈਸ, ਜਿਹਦੇ ਵਿੱਚ ਮੋਬਾਈਲ ਫੋਨ ਹੋ ਗਏ, ਲੈਪਟਾਪ ਹੋ ਗਏ, ਡਿਜੀਟਲੀ ਜਿਹੜਾ ਇਹ ਸਿਸਟਮ ਆਪਰੇਟ ਕੀਤਾ ਜਾਂਦਾ ਸੀਗਾ ਉਹਨੂੰ ਸੀਜ਼ ਕੀਤਾ ਹੈ। ਇਹ ਈਡੀ ਨੇ ਵੱਡੀ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਜਿਹੜਾ ਖੁਲਾਸਾ ਹੋਇਆ ਉਹਦੇ ਵਿੱਚ ਇਹ ਹੋਇਆ, ਦੇਖੋ, ਪੰਜਾਬ ਦੇ ਏਜੰਟ ਜਿਹੜੇ ਆ ਉਹ ਦੋ ਚਾਰ ਤਿੰਨ ਚਾਰ ਲੱਖ ਦੇ ਵਿੱਚ ਆਪਣੀ ਗੇਮ ਘੁਮਾਉਂਦੇ ਆ, ਪਰ ਇੱਥੇ ਬਹੁਤ ਵੱਡਾ ਸਕੈਮ ਸੀਗਾ। ਪਚਵੰਜਾ ਤੋਂ ਸੱਠ ਲੱਖ ਰੁਪਏ ਜਿਹੜੇ ਐ ਉਹ ਲੈ ਜਾਂਦੇ ਸੀਗੇ ਇਸ ਨੈਟਵਰਕ ਵਾਸਤੇ, ਯਾਨੀ ਕਿ ਜਿਹੜੇ ਇਨੋਸੈਂਟ ਲੋਕ ਹੈ, ਜਿਹੜੇ ਇਨੋਸੈਂਟ ਇੰਡੀਅਨਸ ਨੇ, ਉਹਨਾਂ ਤੋਂ ਪਚਵੰਜਾ ਤੋਂ ਸੱਠ ਲੱਖ ਰੁਪਏ ਇੱਕ ਬੰਦੇ ਦੇ ਲਏ ਜਾਂਦੇ ਸੀਗੇ ਕੈਨੇਡਾ ਦੇ ਥਰੂ ਬਾਰਡਰ ਪਾਰ ਕਰਾ ਕੇ ਯੂਐਸ ਦੇ ਵਿੱਚ ਐਂਟਰੀ ਦਿਵਾਉਣ ਦੇ। ਸੋ ਇਹ ਬਹੁਤ ਵੱਡਾ ਨੈਟਵਰਕ ਜਿਹੜਾ ਉਹ ਕੰਮ ਕਰਦਾ ਸੀਗਾ। ਦਰਅਸਲ ਇਹ ਪੂਰਾ ਚੈਨਲ ਚੱਲਦਾ ਕਿਵੇਂ ਸੀਗਾ, ਹੁਣ ਤੁਹਾਨੂੰ ਉਹ ਵੀ ਐਕਸਪਲੇਨ ਕਰ ਦਿੰਦੇ ਆ। ਈਡੀ ਨੇ ਜਿਹੜਾ ਖੁਲਾਸਾ ਕੀਤਾ, ਜਿਹੜੀ ਉਹਦੀ ਇਨਵੈਸਟੀਗੇਸ਼ਨ ਰਿਪੋਰਟ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਜਿਹੜੇ ਏਜੰਟਸ ਨੇ ਇਹ Canadian Collage Universities ਦੇ ਵਿੱਚ ਜਿਹੜਾ ਹੈ ਉਹ ਐਡਮਿਸ਼ਨ ਅਰੇਂਜ ਕਰਾਉਂਦੇ ਸੀਗੇ, ਉੱਥੇ ਬੱਚਿਆਂ ਨੂੰ ਐਡਮਿਸ਼ਨ ਦਿੰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਦਾ ਕੈਨੇਡਾ ਦਾ Visa ਲੱਗਦਾ ਸੀਗਾ। ਬੱਚੇ ਜਦੋਂ ਕੈਨੇਡਾ ਪਹੁੰਚ ਜਾਂਦੇ ਸੀ ਇਹਨਾਂ ਕਾਲਜਸ ਦੇ ਵਿੱਚ, ਫਿਰ ਉਹ ਕਾਲਜ ਦੇ ਵਿੱਚ ਇਨਰੋਲ ਹੋਣ ਦੀ ਬਜਾਏ ਇਲੀਗਲ ਤਰੀਕੇ ਦੇ ਨਾਲ ਕੈਨੇਡਾ ਦੇ ਬਾਰਡਰ ਤੋਂ ਟੱਪ ਕੇ ਯੂਐਸ ਵਾਲੇ ਪਾਸੇ ਚਲੇ ਜਾਂਦੇ ਸੀ, ਯਾਨੀ ਇਲੀਗਲ ਬਾਰਡਰ ਕ੍ਰਾਸਿੰਗ ਦਾ ਜਿਹੜਾ ਇਹ ਧੰਦਾ ਸੀਗਾ, ਉਹ ਚੱਲਦਾ ਸੀਗਾ। ਇਹਨਾਂ ਯੂਨੀਵਰਸਿਟੀਆਂ ਦੇ ਨਾਲ ਜਿਹੜਾ ਜਾਂ ਇਹਨਾਂ ਕਾਲਜਸ ਦੇ ਨਾਲ ਜਿਹੜਾ ਉਹ ਮੁੰਬਈ, ਨਾਗਪੁਰ ਸਣੇ ਹੋਰ ਕਈ ਜਿਹੜੇ ਕਹਿ ਸਕਦਾ ਕਿ ਵੱਡੇ ਨੈਟਵਰਕਸ ਨੇ, ਉਹਨਾਂ ਦਾ ਪਰਦਾਫਾਸ਼ ਹੋਇਆ ਕਿ ਇਹਨਾਂ ਨੇ ਮੁੰਬਈ ਤੇ ਨਾਗਪੁਰ ਦੇ ਵਿੱਚ ਉਹ ਜਿਹੜੀਆਂ ਦੋ ਆਇਡੈਂਟੀਟੀਆਂ ਨੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਕਿ ਇੱਕ ਦੇ ਨਾਲ ਇੱਕ ਸੌ ਬਾਰਾਂ ਕਾਲਜ ਤੇ ਇੱਕ ਦੇ ਨਾਲ ਇੱਕ ਸੌ ਪੰਜਾਹ ਤੋਂ ਵੀ ਜ਼ਿਆਦਾ ਕਾਲਜ ਜਿਹੜੇ ਆ ਉਹ ਇਨਵੋਲਵ ਸੀਗੇ। ਉਹਦੇ ਵਿੱਚ ਇਹ ਕਿਹਾ ਗਿਆ, ਮੁੰਬਈ ਤੇ ਨਾਗਪੁਰ ਦੇ ਵਿੱਚ ਜਿਹੜੇ ਇਹ ਜਿਹੜੀਆਂ ਦੋ ਆਇਡੈਂਟੀਟੀਆਂ ਨੇ ਮੁੰਬਈ ਤੇ ਨਾਗਪੁਰ ਦੇ ਵਿੱਚ ਸਥਿਤ ਨੇ ਤੇ ਇਹਨਾਂ ਦੇ ਵੱਲੋਂ ਐਡਮਿਸ਼ਨ, ਇੰਟਰਨੈਸ਼ਨਲ ਸਟੂਡੈਂਟਸ ਨੂੰ ਐਡਮਿਸ਼ਨ ਦਿਵਾਉਣ ਦੇ ਲਈ ਇੱਕ ਤਰੀਕੇ ਦੇ ਨਾਲ ਕੰਟਰੈਕਟ ਸਾਈਨ ਸੀਗੇ ਕੈਨੇਡੀਅਨ ਯੂਨੀਵਰਸਿਟੀ ਤੇ ਕਾਲਜਸ ਦੇ ਨਾਲ, ਜਿਹੜੇ ਕਿ ਇਲੀਗਲ ਤੌਰ ਤੇ ਯੂ ਐਸ ਏ ਕ੍ਰਾਸ ਕਰਾਉਂਦੇ ਸੀਗੇ। ਸੋ ਇਹ ਈਡੀ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ। ਪੰਜਾਬ ਦੇ ਏਜੰਟ ਤੇ ਮੈਨੂੰ ਲੱਗਦਾ ਐਵੇਂ ਹੀ ਬਦਨਾਮ ਹੈ, ਪਰ ਜਿਹੜੀ ਇਹ ਰਿਪੋਰਟ ਮੈਂ ਤੁਹਾਡੇ ਸਾਹਮਣੇ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਹੈ ਉਹ ਪੂਰੇ, ਟਵਿੱਟਰ ਤੇ ਵੀ ਮੈਂ ਇਸ ਦਾ ਕਹਿ ਸਕਦਾ ਕਿ ਕੱਲ ਹੀ ਮੈਂ ਇਹਨੂੰ ਸ਼ੇਅਰ ਕੇ ਪਰਸੋਂ ਸ਼ੇਅਰ ਕੀਤਾ ਸੀਗਾ, ਤੁਸੀਂ ਉੱਥੇ ਜਾ ਕੇ ਵੀ ਡਿਟੇਲਸ ਜਿਹੜੀ ਉਹ ਚੈੱਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਨੂੰ Twitter ਦੇ ਉੱਤੇ ਤੇ Instagram ਤੇ ਵੀ ਫੋਲੋ ਕਰ ਲਓ, ਕਿਉਂਕਿ ਇੱਥੇ ਤੇ ਮੈਂ ਡੇਲੀ ਇੱਕ ਵੀਡੀਓ ਸਿਰਫ ਸ਼ੇਅਰ ਕਰਦਾ, ਉੱਥੇ ਮੈਂ ਜਦੋਂ ਹੀ ਕੋਈ ਨਵੀਂ ਅਪਡੇਟ ਹੁੰਦੀ ਹੈ ਨਾਲ ਦੀ ਨਾਲ ਹੀ ਐਟ ਏ ਟਾਈਮ, ਯਾਨੀ ਕਿ ਇਨਸਟੈਂਟ ਅਪਡੇਟ ਵਾਸਤੇ ਤੁਸੀਂ ਮੇਰੇ Instagram channel ਜਾਂ ਫਿਰ Twitter ਤੇ ਫੋਲੋ ਕਰ ਸਕਦੇ ਹੋ। Twitter ਦੇ ਉੱਤੇ ਵੀ ਬਹੁਤ ਐਕਟੀਵਿਟੀਜ਼ ਜਿਹੜੀਆਂ ਨੇ ਉਹ ਜਦੋਂ ਹੀ ਹੁੰਦੀਆਂ ਨੇ ਕੈਨੇਡਾ ਜਾਂ ਕੈਨੇਡਾ ਦੇ Immigration ਤੋਂ ਰਿਲੇਟਡ, ਮੈਂ ਨਾਲ ਹੀ ਉੱਥੇ ਉਹਦੀ ਅਪਡੇਟ ਜਿਹੜੀ ਉਹ ਸ਼ੇਅਰ ਕਰਦਾ ਤੁਹਾਡੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।